ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆਪਾਂ ਪਸ਼ੂ ਮੰਡੀ ਮਾਨਸਾ ਤੋਂ, ਤੇ ਮਾਨਸਾ ਜਿਹੜੀ ਮੰਡੀ ਆ ਸਾਲ ਦੀ ਲਾਸਟ ਮੰਡੀ ਆ। ਤੇ ਵੀਡੀਓ ਨੂੰ ਚੱਲਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰਾਂ ਦੋਸਤਾਂ ਮਿੱਤਰਾਂ ਤੱਕ ਜਿਹੜੀ ਇਹ ਵੀਡੀਓ ਪਹੁੰਚ ਸਕੇ। ਤੇ ਬਾਕੀ ਸਾਲ ਦੀ ਲਾਸਟ ਮੰਡੀ ਆ, ਤੇ ਬਾਕੀ ਤੁਹਾਨੂੰ ਦਿਖਾਉਣਾ ਜੋ ਮਾਰਦੇ ਆ ਮੰਡੀ ਦੇ ਵਿੱਚ ਗੇੜਾ, ਤੇ ਚੰਗੇ ਪਸ਼ੂ ਲੈ ਲੈਂਦੇ ਆ ਡਿਟੇਲ ਤੇ ਰੇਟ ਵੀ ਪੁੱਛ ਕੇ ਦੇਵਾਂਗੇ। ਵੀਡੀਓ ਨੂੰ ਗੌਰ ਨਾਲ ਜ਼ਰੂਰ ਦੇਖ ਲਿਓ, ਐਂਡ ਤੱਕ ਦੇਖ ਕੇ ਸ਼ੇਅਰ ਜ਼ਰੂਰ ਕਰ ਦਿਓ। ਤੇ ਆਜੋ ਫਿਰ ਬਾਹਲਾ ਸਮਾਂ ਲੈ ਵੀ ਦੋਸਤੋ, ਬਾਈ ਕੋਲ ਨਾ ਬੂਰੀ ਮੱਝ ਆਪਾਂ ਤੋੜ ਕੇ ਦਿਖਾਉਣਾ, ਤੋਰਦੀ ਨੂੰ ਤੁਸੀਂ ਚੈੱਕ ਕਰ ਲਿਓ। ਤੇ ਤਾਜੀ ਸੂਈ ਹੈ ਮੇਨ ਗੱਲ, ਤੇ ਬਾਕੀ ਥਣ ਵੀ ਸੋਹਣਾ ਹਨਾ, ਕੱਲਾ ਕੱਲਾ ਥਣ ਲੱਗਿਆ ਹੱਥੀ ਚਬਾਈ ਵਾਲਾ। ਤੇ ਆਰਡਰ ਦੀ ਜੇ ਗੱਲ ਕਰੀਏ ਬਿਲਕੁਲ ਸਾਫ਼ ਆ ਨਾ, ਮੋੜ ਦਾ ਬਾਈ। ਤੇ ਬਾਕੀ ਆਪਾਂ ਸਾਰੀ ਡਿਟੇਲ ਬਾਈ ਤੋਂ ਵੀ ਪ੍ਰੋਪਰ ਲੈ ਕੇ ਦੇਵਾਂਗੇ। ਇੱਕ ਵਾਰੀ ਤੁਹਾਨੂੰ ਤੁਰਦੀ ਚੈੱਕ ਕਰਾ ਦਈਏ। ਆਰਡਰ ਦਾ ਜਿਹੜਾ ਸਾਈਜ਼ ਆ ਬਹੁਤ ਸੋਹਣਾ ਤੇ ਤਾਜ਼ੀ ਸੂਈ ਹੋਈ ਹੈ ਨਾ। ਬਾਕੀ ਆਪਾਂ ਗੱਲਬਾਤ ਸਾਰੀ ਬਾਈ ਨਾਲ ਕਰਾਉਣੇ ਆ ਤੇ ਪੁੱਛਦੇ ਆ, ਲੈਣੇ ਆ ਡਿਟੇਲ ਸਾਰੀ। ਤੇ ਚੱਡਾ ਜਿਹੜਾ ਪੂਰਾ ਸਾਫ਼ ਆ ਬਿਲਕੁਲ ਆਰਡਰ ਹਨਾ, ਤੇ ਕਿਸੇ ਵੀ ਤਰ੍ਹਾਂ ਤਰ੍ਹਾਂ ਦਾ ਕੋਈ ਟੇਢਾ ਪਾਣੀ ਹੈਗਾ, ਤੇ ਚਾਰੇ ਪਾਸਿਓਂ ਓਕੇ ਆ। ਤੇ ਬਾਈ ਬਾਕੀ ਬਾਈ ਨਾਲ ਕਰਾਉਣੇ ਆ ਗੱਲਬਾਤ। ਹਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂ ਬਾਈ ਨਾਮ ਦੱਸੋ ਪਹਿਲਾਂ ਤਾਂ ਆਪਣਾ।
ਜਿੰਦਰਾ ਜੀ ਨਾਮ।
ਠੀਕ ਆ ਬਾਈ ਜਿੰਦਰ, ਪਿੰਡ ਕਿਹੜਾ ਹੈਗਾ?
ਹੀਰੋ ਖੁਰਦਾ ਜੀ।
ਹੀਰੋ ਖੁਰਦ, ਜ਼ਿਲ੍ਹਾ ਮਾਨਸਾ ਨਾ।
ਹਾਂਜੀ ਹਾਂ, ਬਿਲਕੁਲ।
ਠੀਕ ਆ। ਤੇ ਬਾਈ ਜਿੰਦਰ ਕਹਿ ਕੇ ਦੇਣੇ ਸੂਈ ਮੱਝ ਆਪਣੀ?
ਇਹ ਅੱਜ ਬਾਰ੍ਹਵਾਂ ਦਿਨ ਹੈ ਜੀ ਇਹਨੂੰ।
ਬਾਰ੍ਹਵਾਂ ਦੇਣਾ।
ਹਾਂਜੀ।
ਠੀਕ ਆ। ਤੇ ਦੁੱਧ ਬਾਈ ਕਿੰਨਾ ਕੁ ਤਿਆਰ ਆ ਹੁਣ ਪ੍ਰੋਪਰ?
ਦੁੱਧ ਵੀਰੇ ਥੱਲੇ ਸੋਲਾਂ ਲੀਟਰ।
ਸੋਲਾਂ ਲੀਟਰ ਤਿਆਰ ਆ।
ਹਾਂ ਬਿਲਕੁਲ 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 ਜੀ।
ਠੀਕ ਆ, ਦੋ ਟਾਈਮ ਤਸੱਲੀ ਕਰਾ ਦੇਗਾ? ਠੀਕ ਆ। ਲੈ ਵੀ ਮਿੱਤਰੋ ਸੋਲਾਂ ਲੀਟਰ ਬਾਈ ਕਹਿੰਦਾ ਤਿਆਰ ਆ, ਤੇ ਜੇ ਕਿਸੇ ਭਰਾ ਨੇ ਤਸੱਲੀ ਕਰਨੀ ਆ ਦੋ ਟਾਈਮ ਤਸੱਲੀ ਵੀ ਕਰਾ ਦਾਂਗੇ।
ਦੂਜਾ ਸੂਆ ਵੀਰ ਜੀ।
ਦੂਜਾ ਸੂਆ।
ਹਾਂਜੀ ਹਾਂਜੀ ਹਾਂ।
ਤੇ ਹੁਣ ਮੰਨ ਲਾ ਸੋਲਾਂ ਲੀਟਰ ਤਿਆਰ ਆ ਬਾਈ, ਕਿੰਨੀ ਕਪੈਸਿਟੀ ਕਿੰਨੀ ਆ ਦੁੱਧ ਦੀ?
ਕਿਵੇਂ ਜੀ?
ਵੀ ਸੋਲਾਂ ਲੀਟਰ ਹੋਊਗਾ ਕਿ ਹੋਰ ਵੀ ਵੱਧ ਸਕਦੀ ਆ?
ਨਹੀਂ, ਚਾਂਸ ਨੇ ਉਹ ਬੰਦੇ ਮੈਨੂੰ ਦੱਸਿਆ ਕਿ ਬਈ ਹੋਰ ਵੀ ਵਧੂਗੀ, ਹੁਣ ਮੇਰਾ ਚੋਆ ਹੈ ਆਪਦਾ ਜੀ। ਇਸ ਟਾਈਮ ਤੇ ਤੁਹਾਨੂੰ ਮੈਂ ਦੱਸਾਂ, ਮੈਂ ਆਪਦੀ ਘਰ ਦੀ ਝੋਟੀ ਹੈ ਜੀ ਇਹ।
ਠੀਕ ਆ, ਮੰਨ ਲਾ ਜਿਹਤੋਂ ਆਪਾਂ ਲੈ ਕੇ ਆਏ ਉਹਨਾਂ ਨੇ। ਠੀਕ ਆ।
ਹਾਂਜੀ।
ਤੇ ਬਾਕੀ ਸੋਲਾਂ ਲੀਟਰ ਜਿਹੜਾ ਬਾਈ ਕਹਿੰਦਾ ਹੁਣ ਮੇਰੇ ਚੋਣ ਦਾ ਹੱਥੀਂ ਤਿਆਰ ਆ ਬਿਲਕੁਲ। ਤੇ ਬਾਈ ਇੱਕ ਵਾਰੀ ਮੋਬਾਈਲ ਨੰਬਰ ਬੋਲੀ।
ਨੜਿਨਵੇਂ ਇੱਕ ਸੌ ਇਕਵੰਜਾ ਜੀ ਸਤਾਰਾਂ ਪੰਜ ਸੌ ਚੁਤਾਲੀ ਜੀ।
ਠੀਕ ਆ।
ਹਾਂਜੀ, ਪਿੰਡ ਹੀਰੋ ਖੁਰਦ ਜੀ।
ਪਿੰਡ ਆ ਹੀਰੋ ਖੁਰਦ ਨਾ, ਹੀਰੋ ਖੁਰਦ ਜ਼ਿਲ੍ਹਾ ਮਾਨਸਾ।
ਬਿਲਕੁਲ ਜੀ।
ਤੇ ਬਾਕੀ ਬਾਈ ਨਾਲ ਤੁਸੀਂ ਸਾਰੀ ਟੈਲੀਫੋਨ ਤੇ ਗੱਲ ਹੈ ਜਿਹੜੀ ਕਰ ਸਕਦੇ ਹੋ। ਤੇ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਦਾ ਜਿੰਦਰ?
ਰੇਟ ਜੀ ਦੋ ਲੱਖ ਰੁਪਏ।
ਦੋ ਲੱਖ ਰੁਪਈਆ।
ਹਾਂਜੀ।
ਠੀਕ ਆ। ਤੇ ਦੇਣੀ ਕਿੰਨੇ ਲਾਸਟ?
ਚਲੋ ਜੋ ਕ- ਕਿਸਮਤ ਦੇ ਵਿੱਚ ਹੋਊਗਾ ਜੀ।
ਠੀਕ ਆ, ਮੰਨ ਲਾ ਵੀ ਪਹਿਲਾਂ ਨਹੀਂ ਆਪਾਂ ਵਿਚਾਰਿਆ ਹਜੇ।
ਹਾਂ ਹਾਂ, ਨਾ ਜੀ, ਕੋਈ ਨਹੀਂ ਵਿਚਾਰੇ ਜੀ।
ਠੀਕ ਆ, ਮਾਨਤਾਨ ਹੋ ਜੂ।
ਹਾਂ ਜੀ, ਹੋ ਜੂ ਹੋ ਜੂ ਜੀ।
ਠੀਕ ਆ। ਲੈ ਬਾਈ ਕਹਿੰਦਾ ਯਾਰ ਮੌਕੇ ਦੀ ਗੱਲ ਆ, ਗਾਹਕ ਲੱਗਿਆ ਕੋਈ ਕਹਿੰਦਾ ਰੇਟ ਦੋ ਲੱਖ ਕਰਦਾ, ਤੇ ਪਰ ਕਹਿੰਦਾ ਉਦੋਂ ਆਪਾਂ ਜਿਹੜਾ ਮਾਨਤਾਨ ਪੂਰਾ ਅਗਲੇ ਦਾ ਕਰਕੇ ਤੋਰਾਂਗੇ।
ਹਾਂ, ਨਾ ਨਾ ਉਧਰ। ਹਾਂ ਹਾਂ,
ਜੇ ਕਿਸੇ ਭਰਾ ਦੇ ਮੰਨ ਲਾ ਵੀ ਦੋ ਟਾਈਮ ਤਸੱਲੀ ਵੀ ਕਰਨੀ ਆ, ਤਸੱਲੀ ਵੀ ਕਰ ਸਕਦਾ ਹਨਾ ਬਾਈ।
ਬਿਲਕੁਲ ਬਿਲਕੁਲ ਜੀ।
ਠੀਕ ਆ। ਤੇ ਆਪਣੇ ਕੋਲੇ ਹੋਰ ਵੀ ਹੁੰਦੇ ਘਰੇ ਕੋਈ?
ਹਾਂ, ਹੈਗੀ ਨਾ ਮੱਝਾਂ ਜੀ ਆਪਣੀਆਂ।
ਠੀਕ ਆ।
ਹਾਂ ਜੀ ਹਾਂ।
ਤੇ ਸੇਲ ਪਰਚੇਜ ਦਾ ਕੰਮ ਉਹ ਉਹ ਕਰਦੀਆਂ ਨੇ।
ਨਾ ਜੀ ਨਾ ਜੀ, ਘਰ ਦੀ ਮੈਂ ਬਿਲਕੁਲ ਘਰ ਦੀ ਮੈਂ ਜੀ।
ਠੀਕ ਹੈ। ਵੇਚਣ ਵਾਲੀ ਤਾਂ ਨਹੀਂ ਕੋਈ?
ਹੈ ਜੀ ਘਰੇ ਜੀ?
ਵੇਚਣ ਵਾਲੀ ਤਾਂ ਨਹੀਂ ਕੋਈ? ਹਾਂ ਠੀਕ ਆ।
ਨਾ ਜੀ, ਘਰੇ ਕੋਈ ਨਹੀਂ ਜੀ, ਘਰ ਦੀ ਘਰ ਦੀ ਘਰ।
ਉਹ ਬਾਈ ਘਰ ਦੀਆਂ ਰੱਖੀਆਂ ਨੇ। ਬਾਈ ਕਹਿੰਦਾ ਕੋਈ ਸੇਲ ਪਰਚੇਜ ਦਾ ਕੰਮ ਨਹੀਂ, ਘਰ ਦੀ ਮੱਝ ਹੈਗੀ ਹਨਾ।
ਹਾਂਜੀ, ਇੱਕ ਠੋਕ ਕੇ ਕਿਹਾ।
ਘਰ ਦੀ ਮੱਝ ਆ, ਤੁਸੀਂ ਤਸੱਲੀ ਪੂਰੀ ਕਰਕੇ ਫੇਰ ਖਰੀਦ ਸਕਦੇ ਹੋ।
ਹਾਂ ਹਾਂ,
ਜਿਹੜੇ ਭਰਾ ਬੁਰੀਆਂ ਸ਼ੌਕੀਨ ਹੁੰਦੇ ਨਾ, ਚੰਗੀ ਬੁਰੀ ਖੜੀ ਆ ਵੀਹ ਵਾਲੀ ਮੰਡੀ ਤੇ।
ਰੰਗ ਰੂਪ ਇਹ ਨਹੀਂ ਮਿਲਦਾ ਵੀਰ ਜੀ, ਹਾਂ।
ਬਿਲਕੁਲ ਬਾਈ। ਤੇ ਬਾਕੀ ਥਣਾ ਥੁਣਾ ਦੀ ਮੰਨ ਲਾ ਧਾਰ ਦੀ ਪੋਲੀ ਆ ਬਾਈ?
ਹੈ।
ਧਾਰ ਪੋਲੀ ਜਮਾ?
ਬਿਲਕੁਲ ਬਿਲਕੁਲ ਜੀ।
ਠੀਕ ਆ ਬਾਈ ਕਹਿੰਦਾ ਯਾਰ ਧਾਰ ਵੀ ਬਿਲਕੁਲ ਨਰਮ ਚਬਾਈ ਹੈ, ਕਹਿੰਦਾ ਪੂਰੀ ਤਸੱਲੀ ਕਰਕੇ ਫੇਰ ਤੁਸੀਂ ਖਰੀਦ ਸਕਦੇ ਹੋ ਦੋਸਤੋ।
ਚੋਕੇ ਦੁਬਾਰੇ ਫੇਰ ਬਾਈ ਇਹਨੇ ਕਿਹੜਾ ਹੱਲਣਾਗਾ। ਹਾਂ, ਬ- ਬਿਲਕੁਲ ਬਾਹਲੀ ਠੰਡੀ ਹੈ ਜੀ। ਹੂੰ।
ਪਿੰਡ ਆ ਹੀਰੋ ਖੁਰਦ ਆ, ਹੀਰੋ ਕਲਾਂ ਨਾ, ਹੀਰੋ ਖੁਰਦ, ਜ਼ਿਲ੍ਹਾ ਮਾਨਸਾ।
ਹਾਂ, ਨਾ ਹੀਰੋ ਖੁਰਦ ਜੀ। ਬਿਲਕੁਲ ਜੀ।
ਬਾਈ ਨਾਲ ਸੰਪਰਕ ਕਰ ਲਿਓ ਜਿੰਦਰ ਨਾਲ ਤੇ ਚੰਗੀ ਝੋਟੀ ਆ ਦੁੱਧ ਵਾਲੀ। ਲੈ ਵੀ ਦੋਸਤੋ ਨੇ ਇੱਕ ਬਾਈ ਕੋਲੇ ਆਪਾਂ ਵਹਿੜ ਦਿਖਾਉਣਾ ਬਹੁਤ ਚੰਗੀ ਜਿਹੜੀ ਐਚ ਐਫ ਦੀ ਆ। ਤੇ ਇੱਧਰ ਨੂੰ ਲੈ ਚੱਲ ਬਾਈ। ਤਾਜ਼ੀ ਸੂਈ ਹੋਈ ਆ ਤੇ ਥਣਾਂ ਦੀ ਜਿਹੜੀ ਸਪੇਸ ਆ ਬਹੁਤ ਸੋਹਣੀ ਆ ਤੇ ਤੁਰਦੀ ਦਾ ਆਰਡਰ ਆ ਜਿਹੜਾ ਤੁਸੀਂ ਇੱਕ ਵਾਰੀ ਚੈੱਕ ਕਰ ਲਓ ਹਨਾ। ਤੇ ਬੱਸੀ ਵੀ ਛੋਟੀ ਆ, ਮੋੜਦਾ ਬਾਈ, ਤੇ ਚੰਗੇ ਦੁੱਧ ਵਾਲੀ ਹਨਾ। ਤੇ ਥੋੜਾ ਜਿਹਾ ਇੱਕ ਸਿੰਗੀ ਜੇ ਉਹ ਕਈ ਵਾਰ ਨਾ ਦਵਾਈ ਨਾਲ ਦਗਾ ਹੁੰਦਾ ਉਹ ਨਿਕਲ ਆਉਂਦੀ ਮਗਰੋਂ, ਤਾਂ ਕਰਕੇ ਥੋੜਾ ਜਿਹਾ ਉਪਰਾਪਨ ਜ਼ਰੂਰ ਲੱਗੂਗਾ। ਤਾਜ਼ੀ ਸੂਈ ਹੋਈ ਆ। ਬਾਕੀ ਆਪਾਂ ਬਾਈ ਤੋਂ ਸਾਰੀ ਡਿਟੇਲ ਆ ਜਿਹੜੀ ਲੈ ਕੇ ਦੇਵਾਂਗੇ। ਬਾਕੀ ਕਰਦੇ ਆ ਗੱਲਬਾਤ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਉੱਚਾ ਬੋਲਿਓ, ਕੀ ਨਾਮ ਬਾਈ?
ਕੇਵਲ ਸਿੰਘ ਜੀ।
ਠੀਕ ਆ ਕੇਵਲ ਬਾਈ, ਪਿੰਡ ਕਿਹੜਾ ਹੈਗਾ?
ਆਤਰ ਸਿੰਘ ਵਾਲਾ ਜੀ।
ਆਦਰ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ।
ਬਰਨਾਲਾ ਜੀ।
ਠੀਕ ਆ। ਤੇ ਕੇਵਲ ਬਾਈ ਕਿੰਨੇ ਕੁ ਦਿਨਾਂ ਸੂਈ ਹੋਈ ਆ?
ਇਹ ਪਰਸੋਂ ਸੂਈ ਹੈ ਜੀ, ਤੀਆ।
ਪਰਸੋਂ, ਠੀਕ ਆ।
ਹਾਂ, ਤੀਆ ਦਿਨ ਜੀ ਸੂਈ।
ਤੇ ਮਗਰ ਬਾਈ ਕੀ ਬੱਚਾ ਗਾ?
ਵੱਛੀ ਹੈ ਜੀ।
ਬੱਸੀ। ਠੀਕ ਆ, ਬੱਸੀ ਵੀ ਦੋਸਤੋ ਬਹੁਤ ਸੋਹਣੀ ਆ ਐਚ ਐਫ ਦੀ। ਤੇ ਕੇਵਲ ਬਾਈ ਹੁਣ ਮੰਨ ਲਾ ਬੋਲਾ ਕਿੰਨਾ ਕੁ ਤਿਆਰ ਆ?
ਹੁਣ ਇਹਦੇ ਥੱਲੇ ਹੈ ਚੌਦਾਂ ਕਿੱਲੋ ਜੀ।
ਚੌਦਾਂ ਕਿਲੋ। ਤੇ ਕਿੰਨੇ ਸੂਏ ਕੇਵਲ ਬਾਈ?
ਦੂਜੇ ਸੂਏ ਜੀ।
ਦੂਜੇ ਸੂਏ। ਤੇ ਦੁੱਧ ਦੀ ਬਾਈ ਕਪੈਸਿਟੀ ਕਿੰਨੀ ਕੁ ਰਹੂ, ਕਿੰਨਾ ਕੁ ਦੇ ਦੁੱਧ?
ਦੁੱਧ ਦੇ ਦੂ ਜੀ ਅਠਾਰਾਂ ਉੱਨੀ ਕਿੱਲੋ।
ਅਠਾਰਾਂ ਉੱਨੀ ਕਿਲੋ। ਠੀਕ ਹੈ। ਲੈ ਵੀ ਮਿੱਤਰੋ ਅਠਾਰਾਂ ਉੱਨੀ ਕਿਲੋ ਬਾਈ ਕਹਿੰਦਾ ਦੁੱਧ ਦੇ ਦੂ ਤੇ ਤਾਜ਼ੀ ਸੂਈ ਹੋਈ ਆ, ਮਗਰ ਵੀ ਬੱਸੀ ਆ ਚੰਗੀ। ਤੇ ਕੇਵਲ ਇੱਕ ਵਾਰੀ ਬਾਈ ਮੋਬਾਈਲ ਨੰਬਰ ਬੋਲੀ।
ਚੁਰਾਨਵੇਂ ਛੇ ਤਰਤਾਲੀ ਜੀ, ਤਰਤਾਲੀ ਇੱਕ ਤੇਤੀ ਜੀ।
ਠੀਕ ਹੈ। ਤੇ ਕੇਵਲ ਬਾਈ ਰੇਟ ਕੀ ਕਰਦੇ, ਰੇਟ ਦੀ ਗੱਲ ਕਰੀਏ?
ਰੇਟ ਇਹਦਾ ਪਝੱਤਰ ਹਜ਼ਾਰ ਜੀ।
ਪਝੱਤਰ ਹਜ਼ਾਰ।
ਹਾਂਜੀ, ਹਾਂ ਨਾ ਹੋ ਜੂ ਜੀ ਪੈਂਹਠ ਹਜ਼ਾਰ ਦੀ।
ਹਾਂ ਨਾ ਕਿੰਨੇ ਹੋ ਜੂ? ਠੀਕ ਆ। ਲੈ ਬਾਈ ਕੇਵਲ ਨਾਲ ਸੰਪਰਕ ਕਰ ਲਿਓ। ਬਾਈ ਕਹਿੰਦਾ ਪੈਂਹਠ ਹਜ਼ਾਰ ਦੇਣੀ ਆ, ਚੰਗੇ ਦੁੱਧ ਵਾਲੀ ਬੱਸੀ ਆ, ਦੂਜੇ ਸੂਏ ਆ ਤੇ ਮਗਰ ਬੱਸੀ ਆ। ਜੇ ਕਿਸੇ ਭਰਾ ਨੇ ਚੰਗਾ ਮੰਨ ਲਓ ਘਰੇ ਰੱਖਣੀ ਆ, ਬਰੀਡ ਤਿਆਰ ਕਰਨੀ ਆ ਤਾਂ ਉਹਦੇ ਵਾਸਤੇ ਵੀ ਚੰਗੀ ਆ, ਤਾਂ ਬਾਈ ਕੇਵਲ ਨਾਲ ਸੰਪਰਕ ਕਰ ਲਿਓ। ਲੈ ਵੀ ਦੋਸਤੋ ਇੱਕ ਨਾ ਬਾਈ ਕੋਲੇ ਪਹਿਲਾਂ ਕੱਟੀ ਖੜੀ ਆ ਤੇ ਥਣ ਲੇਵੇ ਦੀ ਜਮਾ ਇੱਕ ਨੰਬਰ ਓਕੇ ਆ। ਤੇ ਇੱਧਰ ਨੂੰ ਲੈ ਆ। ਤੇ ਤਾਜ਼ੀ ਸੂਈ ਹੈ ਨਾ ਮੇਨ ਗੱਲ। ਤੇ ਬਾਕੀ ਬਾਈ ਤੋਂ ਵੀ ਡਿਟੇਲ ਲੈ ਕੇ ਦੇਵਾਂਗੇ। ਤੇ ਇੱਕ ਵਾਰੀ ਤੁਸੀਂ ਆਰਡਰ ਤੇ ਨਿਗਾਹ ਮਾਰ ਲਓ, ਆਰਡਰ ਬਹੁਤ ਸਾਫ਼ ਆ ਤੇ ਹੈ ਛੋਟੀ ਜ਼ਰੂਰ ਆ ਹਨਾ, ਜਿਵੇਂ ਕਹਦੀ ਗੱਲ ਕਰੀਏ ਛੋਟੀ ਆ ਮੋੜਦਾ ਬਾਈ ਤੇ ਹੈ ਪਰ ਵੱਡੀਆਂ ਮੱਝਾਂ ਨੂੰ ਮਾਤ ਪਾਉਂਦੀ ਹਨਾ ਆਰਡਰ ਕਨੀਓ। ਤੇ ਆਰਡਰ ਬਹੁਤ ਸੋਹਣਾ ਤੇ ਦਰਮਿਆਨੇ ਕਰਦੀ ਛੋਟੀ ਕੱਟੀ ਜਮੀ। ਤੇ ਬਾਕੀ ਬਾਈ ਤੋਂ ਪ੍ਰੋਪਰ ਜਾਣਕਾਰੀ ਬਾਅਦ ਚ ਲੈ ਕੇ ਦੇਵਾਂਗੇ। ਤੇ ਇੱਕ ਵਾਰੀ ਆਪਾਂ ਇਹਦੀ ਦੂਜੀ ਮੱਝ ਵੀ ਜਿਹੜੀ ਬੰਨ ਦੇ ਬਾਈ ਤੁਰਦੀ ਦਿਖਾ ਦੀ ਹਨਾ। ਮਗਰ ਬੱਚਾ ਗਾ ਕੱਟੀ, ਮਗਰ ਵੀ ਕੱਟੀ ਆ ਤੇ ਆਪ ਵੀ ਛੋਟੀ ਆ ਤੇ ਪਹਿਲਾਂ ਪਹਿਲੇ ਸੂਈ ਹੋਈ ਆ। ਬਾਕੀ ਪ੍ਰੋਪਰ ਜਿਹੜੀ ਬਾਈ ਤੋਂ ਜਾਣਕਾਰੀ ਆਪਾਂ ਲੈ ਕੇ ਦੇਵਾਂਗੇ। ਇੱਕ ਵਾਰੀ ਉਹ ਮੱਝ ਦਿਖਾ ਦੇ ਤੋਰ ਕੇ। ਤੇ ਆਹ ਵੱਡੀ ਮੱਝ ਦੀ ਇਹ ਜਿਹੜੀ ਪਹਿਲੇ ਸੂਏ ਇਹ ਕੱਟੀ ਆ ਤੇ ਮੱਝ ਦਾ ਵੀ ਲੇਵਾ ਬਹੁਤ ਸੋਹਣਾ ਯਾਰ, ਸਾਫ ਆ ਨਾ ਬਿਲਕੁਲ। ਤੇ ਬਾਈ ਕਹਿੰਦਾ ਦੁੱਧ ਵੀ ਚੰਗਾ ਦਿੰਦੀ ਹੈ। ਤੇ ਬਾਕੀ ਆਪਾਂ ਮੋੜ ਦਾ ਬਾਈ ਪ੍ਰੋਪਰ ਜਿਹੜੀ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ ਹਨਾ। ਤੇ ਬਾਈ ਨੂੰ ਇੱਕ ਵਾਰੀ ਬੰਨ ਦੇਣ ਦਿਓ। ਤੇ ਥਣ ਲੇਵੇ ਦੀ ਵੀ ਉਹਦੀ ਮਾਂ ਜਿਹੜੀ ਇੱਕ ਨੰਬਰ ਹਨਾ, ਇਹ ਉਹ ਕੱਟੀ ਦੀ ਮਾਂ ਆ ਗਈ ਮੰਨ ਲਓ।
ਤੇ ਬਾਕੀ ਇਹਦਾ ਜਿਹੜਾ ਬੱਚਾ ਮਰ ਗਿਆ ਸੀਗਾ, ਬਾਈ ਨੇ ਮੂਹੜਾ ਤਿਆਰ ਕਰਾਇਆ ਹੋਇਆ ਤੇ ਆਹ ਟੰਗਾ ਪਿਆ, ਤੁਹਾਨੂੰ ਆਪਾਂ ਦਿਖਾ ਵੀ ਦਈਏ। ਤੇ ਮੂਹੜੇ ਤੇ ਮਿਲਦੀ ਹਨਾ, ਤੇ ਮੈਂ ਮੂਹੜਾ ਟੰਗਿਆ ਪਿਆ ਗੱਡੀ ਦੇ ਕੋਲੇ ਤੇ ਇਹਤੇ ਮਿਲਦੀ ਹੈ। ਬਾਕੀ ਆਪਾਂ ਸਾਰੀ ਗੱਲਬਾਤ ਬਾਈ ਨਾਲ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਨਾਮ ਦੱਸੋ ਪਹਿਲਾਂ ਆਪਣਾ।
ਸੁਖਜਿੰਦਰ ਸੁਖਜਿੰਦਰ ਸਿੰਘ ਆ ਜੀ।
ਸੁਖਜਿੰਦਰ। ਬਾਈ ਸੁਖਜਿੰਦਰ, ਪਿੰਡ ਕਿਹੜਾ?
ਮਹਿਤਾ ਜੀ।
ਮਹਿਤਾ, ਜ਼ਿਲ੍ਹਾ ਬਰਨਾਲਾ।
ਬਰਨਾਲਾ ਜੀ।
ਲੈ ਵੀ ਮਿੱਤਰੋ, ਸੁਖਜਿੰਦਰ ਆਇਆ ਮਹਿਤੇ ਤੋਂ, ਜ਼ਿਲ੍ਹਾ ਬਰਨਾਲਾ, ਤੇ ਦੋ ਨਗ ਲੈ ਕੇ ਆਇਆ ਬਾਈ ਕੋਲੇ, ਦੋਨੇ ਹੀ ਚੰਗੇ ਆ। ਤੇ ਬਾਈ ਸੁਖਜਿੰਦਰ, ਮੋਬਾਈਲ ਨੰਬਰ ਵੀ ਦੱਸ ਦੇ।
ਬਾਹਠ ਅੱਠ ਤੇਤੀ ਪੰਜਾਹ ਨੌ ਛਿਆਨਵੇਂ ਜੀ।
ਠੀਕ ਆ। ਤੇ ਸੁਖਜਿੰਦਰ, ਜਾਂ ਮੱਝ ਦੀ ਗੱਲ ਕਰੀਏ ਬਾਈ, ਕਿੰਨੇ ਸੂਏ ਆ?
ਇਹ ਚੌਥੇ ਸੂਏ ਆ ਜੀ।
ਚੌਥੇ ਸੂਏ, ਠੀਕ ਆ। ਤੇ ਬੱਚਾ ਮਰ ਗਿਆ ਬਾਈ?
ਬੱਚਾ ਮਰ ਗਿਆ ਜੀ ਇਹਦਾ।
ਕੀ ਗੱਲ ਹੋ ਗਈ ਸੀ?
ਬਸ ਠੰਡ ਲੱਗ ਗਈ।
ਠੀਕ ਆ। ਤੇ ਹੁਣ ਮੂਹਰੇ ਤੇ ਮਿਲਦੀ ਆ, ਤੇ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਮੂਹਰੇ ਤੇ ਮਿਲਦੀ ਹੈ। ਨਾ ਨਾ ਜੀ।
ਠੀਕ ਆ। ਕਿੰਨੇ ਕੁ ਦਿਨ ਸੂਈ ਹੋਈ ਆ?
ਇਹ ਸੂਈ ਨੂੰ ਹੋ ਗਈ ਦਸ ਦਿਨਾਂ ਨੂੰ।
ਦਸ ਦਿਨ। ਦੁੱਧ ਬਾਈ ਕਿੰਨਾ ਤਿਆਰ ਆ?
ਦੁੱਧ ਹੁਣ ਪੰਦਰਾਂ ਲੀਟਰ ਆ ਜੀ।
ਠੀਕ ਆ, ਪੰਦਰਾਂ ਲੀਟਰ ਪ੍ਰੋਪਰ ਤਿਆਰ ਆ।
ਹਾਂਜੀ ਹਾਂਜੀ।
ਠੀਕ ਆ। ਤੇ ਕੀ ਰੇਟ ਕਰਤਾ ਬਾਈ ਸੁਖਜਿੰਦਰ ਦਾ?
ਰੇਟ ਦਾ ਇੱਕ ਦਸ ਮੰਗਦੇ ਜੀ।
ਇੱਕ ਦਾ ਦੇਣੀ ਕਿੰਨੇ ਦੀ? ਹਾਂ ਨਾ?
ਹਾਂ ਨਾ ਪਚਾਨਵੇਂ ਹਜ਼ਾਰ ਦੀ ਹਾਂ ਨਾ ਜੀ।
ਠੀਕ ਆ। ਲੈ ਬਈ ਸੁਖਜਿੰਦਰ ਨਾਲ ਮਿੱਤਰੋ ਸੰਪਰਕ ਕਰ ਲਿਓ ਤੇ ਚੰਗੀ ਆ। ਬਾਕੀ ਬਾਈ ਕਹਿੰਦਾ ਦੁੱਧ ਪੰਦਰਾਂ ਲੀਟਰ ਤਿਆਰ ਆ ਜਿਹੜਾ, ਦੋ ਟਾਈਮ ਬਾਈ ਤਸੱਲੀ ਕਰਾ ਦੇਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਆ ਜਾ ਉਧਰ ਝੋਟੀ ਕੋਲੇ ਵੀ ਆ ਜਾ। ਇਸੇ ਮੱਝ ਦੀ ਇਹ ਕੱਟੀ ਆ ਦੋਸਤੋ, ਇਸੇ ਮੱਝ ਦੀ ਨੇ ਬਾਈ।
ਹਾਂਜੀ ਹਾਂਜੀ।
ਠੀਕ ਆ। ਤੇ ਇਹ ਵੀ ਤਾਜੀ ਸੂਈ ਆ। ਤੇ ਸੁਖਜਿੰਦਰ, ਇਹਦੀ ਗੱਲ ਕਰੀਏ ਬਾਈ, ਮੰਨ ਲਾ ਕਹਿ ਕਿਤਨਾ ਸੂਈ ਹੋਈ ਹੈ ਕੱਟੀ ਇਹ?
ਇਹਨੂੰ ਹੋ ਗਿਆ ਜੀ ਹਫਤਾ।
ਇੱਕ ਹਫ਼ਤਾ, ਠੀਕ ਆ। ਤੇ ਛੋਟੀ ਹਨਾ, ਕਿੰਨੇ ਕੁ ਉਮਰ ਕਿੰਨੀ ਕੁ ਮੰਨ ਲਾ ਦੀ ਬਾਈ?
ਉਮਰ ਦਾ ਇਹ ਦੰਦੀ ਹੈ, ਦੁੱਗੀ ਹੈ ਜੀ।
ਠੀਕ ਆ, ਦੁੱਗੀ ਆ। ਠੀਕ ਆ। ਲੈ ਮਿੱਤਰੋ, ਛੋਟੀ ਆ ਪਰ ਤੇ ਥਾਂਲੇ ਬਾਬਰੀ ਮਾਂ ਵਾਂਗੂ ਹਨਾ, ਬਿਲਕੁਲ ਸਾਫ਼। ਤੇ ਸੁਖਜਿੰਦਰ, ਮਗਰ ਵੀ ਕੱਟੀ ਆ ਬਾਈ?
ਮਗਰ ਦਾ ਕੱਟਾ ਜੀ ਇਹਦੇ।
ਕੱਟਾ, ਠੀਕ ਆ। ਤੇ ਬਾਈ ਹੁਣ ਦੁੱਧ ਇਹਦੇ ਥੱਲੇ ਕਿੰਨਾ ਤਿਆਰ ਹੈ ਝੋਟੀ ਥੱਲੇ?
ਦੁੱਧ ਗਿਆਰਾਂ ਲੀਟਰ ਹੈ ਜੀ।
ਗਿਆਰਾਂ ਲੀਟਰ ਪੂਰਾ। ਤੇ ਮੰਨ ਲਾ ਦੇਊ ਲੀਟਰ ਦੋ ਲੀਟਰ ਹੋਰ?
ਹਾਂ, ਬਾਰਾਂ ਤੇਰਾਂ ਦਾ ਦੇਊ ਜੀ।
ਠੀਕ ਆ। ਤੇ ਚੰਗੀ ਹੈ ਨਾ, ਇਹਦੀ ਮਾਂ ਵੀ ਚੰਗੀ ਆ ਮੰਨ ਲਓ। ਤੇ ਸੁਖਜਿੰਦਰ, ਇਹਦਾ ਬਾਈ ਰੇਟ ਕੀ ਕਰਤਾ?
ਇਹਦਾ ਪਚਾਨਵੇਂ ਹਜ਼ਾਰ ਮੰਗਦੇ।
ਪਚਾਨਵੇਂ ਹਜ਼ਾਰ।
ਹਾਂ ਜੀ।
ਤੇ ਲਾਸਟ ਕਿੰਨੇ ਦੇ ਦੇਂਗੇ?
ਲਾਸਟ ਦਾ ਪਚਾਸੀ ਹੈ ਜੀ।
ਪਚਾਸੀ ਹਜ਼ਾਰ। ਲੈ ਵੀ ਮਿੱਤਰੋ, ਕੱਟੀ ਚੰਗੀ ਛੋਟੀ ਆ, ਬਾਈ ਕਹਿੰਦਾ ਪਚਾਸੀ ਹਜ਼ਾਰ ਦੇਵਾਂਗੇ। ਦੁੱਧ ਹੁਣ ਇਸ ਟਾਈਮ ਗਿਆਰਾਂ ਲੀਟਰ ਤਿਆਰ ਆ। ਜੇ ਕੋਈ ਕਈ ਭਰਾ ਮੰਨ ਲਓ ਵੀ ਤਸੱਲੀ ਕਰਨ ਨੂੰ ਕਿਵੇਂ ਕਰਾਉਂਗੇ?
ਹਾਂਜੀ ਹਾਂਜੀ।
ਠੀਕ ਹੈ। ਇੱਕ ਵਾਰੀ ਮੋਬਾਈਲ ਨੰਬਰ ਹੋਰ ਬੋਲ ਦਿਓ ਬਾਈ।
ਬਾਹਠ ਅੱਠ ਤੇਤੀ ਪੰਜਾਹ ਨੌ ਛਿਆਨਵੇਂ ਜੀ।
ਪਿੰਡ ਆਪਣਾ ਮਹਿਤਾ ਹਨਾ, ਜ਼ਿਲ੍ਹਾ ਬਰਨਾਲਾ ਦੋਸਤੋ।
ਮਹਿਤਾ ਜੀ।
ਤਾਂ ਬਾਈ ਸੁਖਜਿੰਦਰ ਨਾਲ ਸੰਪਰਕ ਤੁਸੀਂ ਕਰ ਲਿਓ, ਚੰਗੇ ਦੋਨੇ ਨਾਗ। ਲੈ ਵੀ ਦੋਸਤੋ ਨਾ, ਇੱਕ ਆਪਾਂ ਬਾਈ ਕੋਲੇ ਝੋਟੀ ਚੰਗੀ ਆ, ਤੋਰ ਕੇ ਦਿਖਾਉਣੇ ਆ। ਤੇ ਇਧਰ ਨੂੰ ਲੈ ਚੱਲ ਬਾਈ, ਤਾਜ਼ੀ ਸੂਈ ਹੈ ਨਾ। ਤੇ ਬਾਕੀ ਆਪਾਂ ਬਾਈ ਨਾਲ ਵੀ ਗੱਲਬਾਤ ਕਰਾਂਗੇ। ਤੇ ਚੰਗੀ ਝੋਟੀ ਹੈ ਨਾ, ਥਣਾਂ ਦੇ ਉੱਪਰ ਨਾੜਾਂ ਨੂੜਾਂ ਜਿਹੜੀਆਂ, ਸਪੇਸ ਵੀ ਚੰਗੀ ਆ ਤੇ ਆਰਡਰ ਵੀ ਸਾਫ਼ ਆ। ਮੋੜਦਾ ਬਾਈ, ਆਰਡਰ ਵੀ ਬਿਲਕੁਲ ਸਾਫ਼ ਆ ਤੇ ਚੰਗੇ ਦੁੱਧ ਵਾਲੀ ਝੋਟੀ ਆ। ਤੇ ਬਾਕੀ ਨਾੜਾਂ ਬਹੁਤ ਸੋਹਣੀਆਂ ਹਨਾ, ਲੇਵੇ ਦੇ ਉੱਪਰ ਦੁੱਧ ਵਾਲੀਆਂ ਜਿਹੜੀਆਂ।
ਬਾਕੀ ਬਾਈ ਨਾਲ ਗੱਲਬਾਤ ਕਰਦੇ ਆ ਸਾਰੀ ਤੇ ਪ੍ਰੋਪਰ ਡਿਟੇਲ ਵੀ ਲੈ ਕੇ ਦੇਵਾਂਗੇ ਤੇ ਤਾਜ਼ੀ ਸੂਈ ਹੈ ਮੇਨ ਗੱਲ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ। ਬਾਈ ਨਾਮ ਦੱਸੋ ਪਹਿਲਾਂ ਤਾਂ।
ਕੁਲਵੰਤ ਸਿੰਘ।
ਬਲਵੰਤ?
ਕੁਲਵੰਤ ਜੀ, ਹਾਂਜੀ।
ਕੁਲਵੰਤ, ਠੀਕ ਹੈ। ਕੁਲਵੰਤ ਬਾਈ ਪਿੰਡ ਕਿਹੜਾ ਹੈਗਾ?
ਕੱਲੋ ਆ ਜੀ।
ਕੱਲੋ।
ਹਾਂਜੀ।
ਲੈ ਵੀ ਮਿੱਤਰੋ, ਕੁਲਵੰਤ ਦਾ ਪਿੰਡ ਆ ਕੱਲੋ। ਤੇ ਬਾਈ ਕਿੰਨੇ ਸੂਏ ਕੁਲਵੰਤ ਇਹ?
ਇਹ ਬਾਈ ਦੂਜੇ ਸੂਏ ਆ।
ਦੂਜੇ ਸੂਏ, ਠੀਕ ਆ। ਤੇ ਕਹਿ ਕਿੰਨੇ ਸੂਏ ਕੁਲਵੰਤ?
ਇਹ ਹੋ ਗਏ ਜੀ ਪੱਚੀ ਕੁ ਦਿਨ ਹੋ ਗਏ ਸੂਏ।
ਪੱਚੀ ਦਿਨ, ਠੀਕ ਆ।
ਹਾਂਜੀ।
ਤੇ ਬਾਈ ਦੁੱਧ ਇਸ ਟਾਈਮ ਕਿੰਨਾ ਕੁ ਤਿਆਰ ਆ?
ਦੁੱਧ ਬਾਈ ਚੌਦਾਂ ਲੀਟਰ ਤਿਆਰ ਆ।
ਚੌਦਾਂ ਲੀਟਰ ਤਿਆਰ ਆ ਪੂਰਾ, ਠੀਕ ਆ।
ਹੂੰ।
ਤੇ ਬਾਈ ਮੋਬਾਈਲ ਨੰਬਰ ਦੱਸੀ ਇੱਕ ਵਾਰ।
ਨੜਿਨਵੇਂ ਨੜਿਨਵੇਂ ਇਕਵੰਜਾ ਪੈਂਤੀ ਨੌ ਸੌ ਸੱਠ।
ਠੀਕ ਆ। ਤੇ ਮੰਨ ਲਾ ਹੁਣ ਇਸ ਟਾਈਮ ਦੁੱਧ ਬਾਈ ਚੌਦਾਂ ਲੀਟਰ ਤਿਆਰ ਆ, ਦੁੱਧ ਤੇ ਆ ਜਮਾ,
ਚੌਦਾਂ ਲੀਟਰ ਬਾਈ ਦੁੱਧ ਤੇ ਆ ਜਮਾ। ਹਾਂ, ਦੁੱਧ ਤੇ ਆ ਜਮਾ ਬਸ। ਹਾਂ, ਬਸ ਵੀਹ ਪੱਚੀ ਦਿਨਾਂ ਬਾਅਦ ਦੁੱਧ ਤੇ ਹੋ ਜਾਂਦੀ ਹੈ।
ਠੀਕ ਆ।
ਹੂੰ।
ਤੇ ਬਾਈ ਰੇਟ ਕੀ ਕਰਤਾ ਕੁਲਵੰਤ?
ਰੇਟ ਬਾਈ ਪਚਾਨਵੇਂ ਹਜ਼ਾਰ ਰੁਪਇਆ ਕਰਦਾ।
ਰੇਟ ਦੀ ਗੱਲ ਪਚਾਨਵੇਂ ਹਜ਼ਾਰ।
ਹਾਂ ਹਾਂ ਬਾਈ, ਲਾ ਲਓ ਨੱਬੇ ਤੋਂ ਛੱਡਦਾ ਥੱਲੇ ਕੋਈ ਮਾਨਤਾਨ ਕਰ।
ਹਾਂ ਨਾ ਕਿੰਨੇ ਹੋ ਜੂ ਬਾਈ? ਠੀਕ ਆ, ਮਾਨਤਾਨ ਕਰ ਦਿਆਂਗੇ, ਠੀਕ ਆ।
ਹਾਂ ਹਾਂ, ਥੱਲੇ ਕਰਦੇ।
ਲੈ ਵੀ ਮਿੱਤਰੋ, ਕੁਲਵੰਤ ਨਾਲ ਸੰਪਰਕ ਕਰ ਲਿਓ, ਪਿੰਡ ਆ ਕੱਲੋ ਤੇ ਜ਼ਿਲ੍ਹਾ ਮਾਨਸਾ ਨਾ, ਜ਼ਿਲ੍ਹਾ ਮਾਨਸਾ ਤੇ ਚੰਗੇ ਦੁੱਧ ਵਾਲੀ ਝੋਟੀ ਆ।
ਹਾਂ ਹਾਂਜੀ, ਜ਼ਿਲ੍ਹਾ ਮਾਨਸਾ ਜੀ। ਹਾਂਜੀ।
ਦੂਜੇ ਸੂਏ ਦੱਸਿਓ ਬਾਈ?
ਦੂਜੇ ਵੀਰੇ ਦੂਜੇ।
ਦੂਜੇ ਸੂਏ, ਘਰ ਦੀ ਝੋਟੀ ਹੈ ਨਾ, ਵਪਾਰ ਕਰਦੇ, ਠੀਕ ਆ।
ਹਾਂ, ਘਰ ਨਾ ਹੀ ਵਪਾਰ ਕਰ।
ਬਾਈ ਕਹਿੰਦਾ ਵਪਾਰ ਕਰਦੇ ਆ ਤੇ ਪਰ ਰੱਖਦੇ ਚੰਗੇ ਪਸ਼ੂ ਆ।
ਨਹੀਂ, ਹਾਂ ਹਾਂ।
ਬਾਈ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ।
ਹੂੰ।
ਬਾਈ ਦੋ ਟਾਈਮ ਦੀ ਤਸੱਲੀ ਕਰਾ ਦੂੰ ਬਾਈ?
ਦਮਾ ਵੀਰੇ ਦਮਾ।
ਦੋ ਟਾਈਮ ਵੀ ਤਸੱਲੀ ਕਰਕੇ ਦੋਸਤੋ ਫੇਰ ਤੁਸੀਂ ਜਿਹੜਾ ਖਰੀਦ ਸਕਦੇ ਹੋ।
ਹਾਂ। ਹੂੰ।
ਦੁੱਧ ਪ੍ਰੋਪਰ ਤਿਆਰ ਆ ਹੁਣ ਇਸ ਟਾਈਮ, ਠੀਕ ਆ।
ਹੂੰ, ਤਿਉਹਾਰ ਆ ਬਾਈ, ਦੁੱਧ ਤੇ ਆਈ ਜਮਾ ਮੈਂ।
ਲੈ ਬਾਈ ਕਹਿੰਦਾ ਦੁੱਧ ਤੇ ਪੂਰੀ ਤਿਆਰ ਆ ਗਈ, ਠੀਕ ਆ।
ਹਾਂ, ਵੱਧ ਗਈ ਜਿਹੜੀ ਵਧਣਾ ਹੀ ਬਸ। ਹਾਂ।
ਦੂਜੇ ਸੂਏ ਆ ਤੇ ਸੰਪਰਕ ਤੁਸੀਂ ਕਰਨਾ ਬਾਈ ਨਾਲ।
ਹੂੰ।
ਲੈ ਬਈ ਇੱਕ ਹੋਰ ਝੋਟੀ ਤੁਹਾਨੂੰ ਵੱਡੇ ਕੱਦ ਵਾਲੀ ਜਿਹੜੀ ਤੋਰ ਕੇ ਦਿਖਾਉਣਾ, ਇਧਰ ਨੂੰ ਲੈ ਚੱਲ ਬਾਈ। ਤੇ ਬਾਕੀ ਕੱਦ ਬੇਟਾ ਜਿਹੜਾ ਪੂਰਾ ਝੋਟੀ ਦਾ ਹਨਾ। ਤੇ ਥਣਾ ਇਸ ਬੇਸ ਦੀ ਗੱਲ ਕਰੀਏ, ਥਣ ਵੀ ਪੂਰੇ ਨਿਕਲਦੇ ਆ ਤੇ ਬਾਕੀ ਚੰਗੀ ਹਨਾ। ਬਾਕੀ ਬਾਈ ਨਾਲ ਗੱਲਬਾਤ ਤੇ ਬਾਈ ਨਾਲ ਗੱਲਬਾਤ ਵੀ ਕਰਾਂਗੇ ਤੇ ਪੂਰੀ ਪ੍ਰੋਪਰ ਜਿਹੜੀ ਜਾਣਕਾਰੀ ਵੀ ਲੈ ਕੇ ਦੇਵਾਂਗੇ ਹਨਾ। ਤੇ ਕੱਦ ਕੁੱਦ ਝੋਟੀ ਚੰਗਾ ਤੇ ਬਾਕੀ ਇਹ ਵੀ ਸੂਈ ਵੀਹ ਪੱਚੀ ਦਿਨਾਂ ਲੱਗਦੀ ਆ। ਬਾਕੀ ਬਾਈ ਨਾਲ ਗੱਲਬਾਤ ਕਰ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸਿਓ ਪਹਿਲਾਂ ਦਾ।
ਗੁਰਨੈਲ ਸਿੰਘ ਜੀ।
ਗੁਰਨਾਬ, ਠੀਕ ਆ।
ਹਾਂਜੀ।
ਗੁਰਨਾਬ ਬਾਈ ਕਿੰਨੇ ਕੁ ਦਿਨ ਸੂਈ ਹੋਈ ਆ?
ਸੂਈ ਨੂੰ ਹੋ ਗਏ ਜੀ ਵੀਹ ਪੱਚੀ ਦਿਨ ਜੀ।
ਵੀਹ ਪੱਚੀ ਦਿਨ, ਠੀਕ ਆ।
ਹਾਂਜੀ।
ਪਿੰਡ ਕਿਹੜਾ ਗੁਰਨਾਬ?
ਜਟਾਣਾ ਖੁਰਦ ਜੀ।
ਜਟਾਣਾ ਖੁਰਦ, ਜ਼ਿਲ੍ਹਾ ਮਾਨਸਾ ਨਾ, ਠੀਕ ਆ।
ਹਾਂਜੀ, ਜ਼ਿਲ੍ਹਾ ਮਾਨਸਾ।
ਤੇ ਲੈ ਵੀ ਜਟਾਣਿਆਂ ਤੋਂ ਆਇਆ ਬਾਈ ਨਾਇਬ। ਤੇ ਨਾ ਬਾਈ ਮੰਨ ਲਾ ਹੁਣ ਇਸ ਟਾਈਮ ਦੁੱਧ ਕਿੰਨਾ ਕੁ ਤਿਆਰ ਆ?
ਦੁੱਧ ਸੋਲਾਂ ਕਿਲੋ ਜੀ।
ਸੋਲਾਂ ਲੀਟਰ ਤਿਆਰ ਆ, ਠੀਕ ਆ।
ਹਾਂਜੀ।
ਤੇ ਇੱਕ ਵਾਰੀ ਬਾਈ ਨੰਬਰ ਬੋਲੀ ਨਾਇਬ।
ਸਤਾਨਵੇਂ ਸੱਤ ਸਤਾਨਵੇਂ ਛਿਆਹਠ ਨੌ ਸੌ ਅੱਠ।
ਠੀਕ ਆ। ਤੇ ਹੁਣ ਇਸ ਟਾਈਮ ਦੁੱਧ ਸੋਲਾਂ ਕਿਲੋ ਤਿਆਰ ਆ।
ਸੋਲਾਂ ਕਿਲੋ ਹੈ ਜੀ। ਹਾਂਜੀ।
ਕਈ ਵਾਰ ਬਾਈ ਯਕੀਨ ਨਹੀਂ ਕਰਦਾ ਲੈ ਨਾਇਬ ਵੀ ਵਾਲਾ, ਤਸੱਲੀ ਕਰਾ ਦੇ ਮੰਨ ਲਾ ਘਰੇ, ਠੀਕ ਆ।
ਨਹੀਂ ਜੀ, ਘਰੋਂ। ਹਾਂਜੀ, ਦੋ ਡੰਗ ਚੋ ਕੇ ਲੈ ਜੀ।
ਵਪਾਰ ਕਰਦੇ ਹੋ ਕਿ ਪੈਸੇ?
ਵਪਾਰ ਕਰਦੇ ਹਾਂ।
ਠੀਕ ਆ। ਲੈ ਬਾਈ ਕਹਿੰਦਾ ਯਾਰ ਕਰਦੇ ਵਪਾਰ ਨੇ ਪਰ ਤਸੱਲੀ ਤੁਸੀਂ ਕਰਨੀ ਆ। ਬਾਈ ਕਹਿੰਦਾ ਤਸੱਲੀ ਵੀ ਕਰਾ ਦਿਆਂ, ਕਈ ਵਾਰ ਯਕੀਨ ਨਹੀਂ ਕਰਦਾ। ਤੇ ਨਾ ਬਾਈ ਰੇਟ ਦੀ ਗੱਲ ਕਰੀਏ, ਰੇਟ ਕੀ ਕਰਤਾ?
ਡੂਢ ਜੀ।
ਡੂੜ ਬਾਈ ਦੇਣੀ ਕਿੰਨੇ ਦੀ ਹੈ?
ਹਾਂਜੀ। ਇੱਕ ਚਾਲੀ ਦੇ ਦਾਂਗੇ।
ਠੀਕ ਆ, ਮਾਨਤਾਨ ਹੋ ਜੂ?
ਹਾਂ, ਹੋ ਜਾਊਗਾ।
ਠੀਕ ਆ। ਲੈ ਬਾਈ ਕਹਿੰਦਾ ਯਾਰ ਮਾਨਤਾਨ ਵੀ ਕਰਦੇ, ਇੱਕ ਚਾਲੀ ਦੇਣੀ ਆ। ਤੇ ਸੰਪਰਕ ਤੁਸੀਂ ਕਰ ਲਓ। ਜਿਹੜੀ ਇਹ ਵੀਹ ਵਾਲੀ ਮੰਡੀ ਆ ਤੇਜ਼ ਹੁੰਦੀ ਆ, ਮਹੀਨੇ ਬਾਅਦ ਲੱਗਦੀ ਆ, ਆਖਰੀ ਮੰਡੀ ਆ ਇਸ ਸਾਲ ਦੀ। ਤੇ ਬਾਈ ਨਾਇਬ ਨਾਲ ਸੰਪਰਕ ਤੁਸੀਂ ਕਰਨਾ, ਦੋ ਟਾਈਮ ਤਸੱਲੀ ਕਰਕੇ ਤੇ ਫੇਰ ਜਿਹੜੀ ਇਹ ਝੋਟੀ ਖਰੀਦ ਸਕਦੇ ਹੋ। ਨਾ ਆਪਣੇ ਕੋਲੇ ਬਾਈ ਘਰੇ ਵੀ ਹੁੰਦੀਆਂ ਨੇ?
ਹਾਂਜੀ, ਹੁੰਦੀ ਆ ਜੀ।
ਠੀਕ ਆ, ਕੈ ਨਗ ਮਿਲ ਜਾਂਦੇ ਆ?
ਹੁਣ ਤਾਂ ਸੱਤ ਅੱਠ ਨਗ ਹੁੰਦਾ ਘਰੇ ਜੀ।
ਠੀਕ ਆ, ਜੇ ਕਿਸੇ ਭਰਾ ਨੇ ਮੰਨ ਲਓ ਦੋ ਚਾਰ ਇਕੱਠੀਆਂ ਲੈਣੀਆਂ ਹੋਣ ਤਾਂ ਮੰਨ ਲਓ ਤਸੱਲੀ ਕਰਕੇ ਚੋ ਕੇ ਤਿੰਨ ਟਾਈਮ ਫੇਰ ਖਰੀਦ ਸਕਦਾ।
ਦੇ ਦਾਂਗੇ। ਹਾਂ ਹਾਂ ਹਾਂਜੀ ਹਾਂਜੀ।
ਲੈ ਵੀ ਨਾਇਬ ਕੋਲੇ ਬਾਈ ਕੋਲੇ ਘਰੇ ਸਹੀ ਸੀ ਸੱਤ ਮੱਝਾਂ ਜਿਹੜੀਆਂ ਤਿਆਰ ਹੁੰਦੀਆਂ ਦੁੱਧ ਵਾਲੀਆਂ।
ਹਾਂਜੀ।
ਜੇ ਕਿਸੇ ਭਰਾ ਨੇ ਮੰਨ ਲਓ ਬਾਹਰੋਂ ਵੀ ਖਰੀਦਣਾ ਹੋਣਾ ਹਨਾ, ਤੇ ਬਾਈ ਕੋਲੇ ਸਿੱਧਾ ਟੈਲੀਫੋਨ ਕਰਕੇ ਤਿੰਨ ਟਾਈਮ ਚਵਾਈ ਕਰਕੇ ਤੁਸੀਂ ਜਿਹੜੀਆਂ ਮੱਝਾਂ ਖਰੀਦ ਸਕਦੇ ਹੋ। ਪਿੰਡ ਆ ਜਟਾਣਾ ਖੁਰਦ ਤੇ ਜ਼ਿਲ੍ਹਾ ਮਾਨਸਾ।
ਖੁਰਦ ਜੀ, ਹਾਂਜੀ।
ਲੈ ਵੀ ਦੋਸਤੋ ਨਾ ਇੱਕ ਝੋਟੀਆਂ ਤੋਰ ਕੇ ਦਿਖਾਉਣਾ ਬਾਈ ਕੋਲੇ, ਤੇ ਬਾਈ ਵੀ ਤੇਲ ਤੂਲ ਨਾ ਲਾਈ ਜਾਂਦੇ ਹਨਾ ਪੂਰਾ। ਇਹ ਸਵੇਰ ਸਵੇਰ ਦਾ ਟਾਈਮ ਆ ਤੇ ਕਹਿੰਦਾ ਵੀ ਤਿਆਰ ਬਾਰ ਕਰੀ ਜਾਂਦੇ ਹਨਾ। ਤੇ ਇੱਕ ਨੰਬਰ ਤੇ ਝੋਟੀ ਤੋਰ ਕੇ ਦਿਖਾਉਣਾ ਤੁਹਾਨੂੰ, ਤੁਰਦੀ ਤੁਸੀਂ ਚੈੱਕ ਕਰ ਲਿਓ। ਤੇ ਬਾਕੀ ਬਾਈ ਤੋਂ ਆਪਾਂ ਡਿਟੇਲ ਜਿਹੜੀ ਪ੍ਰੋਪਰ ਲੈ ਕੇ ਦੇਵਾਂਗੇ। ਤੇ ਆਰਡਰ ਆਰਡਰ ਸਾਫ ਆ ਤੇ ਥਣ ਵੀ ਨਾ ਗਿੱਠ ਗਿੱਠ ਤੇ ਜਾਂਦਾ ਤੇ ਚੰਗੀ ਹਨਾ ਝੋਟੀ। ਆਰਡਰ ਜਿਹੜਾ ਬਹੁਤ ਸੋਹਣਾ ਲੈ ਕੇ ਤੁਰਿਆ ਨਹੀਂ ਜਾਂਦਾ। ਮੋੜਦਾ ਬਾਈ ਥੋੜਾ ਜਿਹਾ ਲਿੱਸਾ ਬਣ ਜ਼ਰੂਰ ਆ ਜੇ ਆਪਾਂ ਗੱਲ ਕਰੀਏ ਹਨਾ। ਤੇ ਥਣ ਬਹੁਤ ਸੋਹਣਾ ਲੱਗਿਆ ਸਪੇਸ ਤੇ, ਜਿਵੇਂ ਕਹਿੰਦੇ ਨਾ ਫੋਰ ਬਾਈ ਫੋਰ ਆਰਡਰ ਆ ਤੇ ਚੰਗੇ ਆਰਡਰ ਵਾਲੀ ਹਨਾ। ਤੇ ਬੰਨਦੇ ਬਾਈ, ਬੰਨਦੇ ਬਸ। ਬਾਕੀ ਜੇ ਆਪਾਂ ਗੱਲ ਕਰੀਏ ਆਰਡਰ ਦੀ, ਆਰਡਰ ਬਹੁਤ ਸੋਹਣਾ ਯਾਰ ਲੱਗਿਆ ਹੋਇਆ ਝੋਟੀਆਂ ਨੂੰ। ਬਾਕੀ ਬਾਈ ਨਾਲ ਗੱਲਬਾਤ ਸਾਰੀ ਆਪਾਂ ਕਰਾਵਾਂਗੇ। ਤੇ ਬਾਕੀ ਦੂਜੀ ਨੂੰ ਵੀ ਆਪਾਂ ਇੱਕ ਵਾਰੀ ਤੋਰ ਕੇ ਦਿਖਾ ਦਈਏ ਤੇ ਫੇਰ ਆਪਾਂ ਬਾਈ ਤੋਂ ਜਿਹੜੀ ਪ੍ਰੋਪਰ ਡਿਟੇਲ ਲਵਾਂਗੇ ਹਨਾ। ਐ ਨੂੰ ਘੁਮਾ ਲਾ। ਤੇ ਗੱਭਣ ਆ ਗਈ ਹੈ ਕਿ ਸੂਈ ਹੋਈ ਹੈ? ਸੂਈ ਹੋਈ ਹੈ ਥੋੜਾ ਜਿਹਾ। ਹਾਂ ਠੀਕ ਹੈ, ਸੂਏ ਤਾਂ ਮੰਨੀ ਖੜੀ ਹੈ ਨਾ। ਤੇ ਬਾਕੀ ਥਣ ਥੁਣ ਚੰਗਾ ਲੱਗੇ ਦੋਸਤ, ਥੋੜਾ ਜਿਹਾ ਮੋਟਾ ਜ਼ਰੂਰ ਹੈ ਨਾ, ਜਿਵੇਂ ਆਪਾਂ ਕਹਦੀ ਗੱਲ ਕਰੀਏ। ਝੋਟੀ ਇਹ ਵੀ ਚੰਗੀ ਆ। ਤੇ ਲੈ ਲੈ ਚੱਲ, ਬਾਕੀ ਆਪਾਂ ਬਾਈ ਤੋਂ ਪੁੱਛ ਕੇ ਦਿੰਦੇ ਆ ਨਾ ਸਾਰਾ ਡਿਟੇਲ। ਟਾਇਟ ਲੇਵੇ ਦੀ ਹੈ, ਥੋੜਾ ਜਿਹਾ ਲੇਵਾ ਨਾ ਜੇ ਆਪਾਂ ਕਹਿ ਦਈਏ ਘੱਟ ਦੇਖਣ ਨੂੰ ਮਿਲੂਗਾ। ਤੇ ਬਾਕੀ ਗੱਲਬਾਤ ਕਰਦੇ ਆ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਨਾਮ ਦੱਸੋ ਪਹਿਲਾਂ ਤਾਂ ਆਪਣਾ।
ਰਣਧੀਰ ਸਿੰਘ ਜੀ। ਰਣਧੀਰ ਸਿੰਘ ਜੀ।
ਰਣਧੀਰ, ਠੀਕ ਆ ਬਾਈ।
ਹਾਂਜੀ।
ਰਣਧੀਰ ਪਿੰਡ ਕਿਹੜਾ ਗਾ?
ਹਮੀਦੀ ਜੀ।
ਹਮੀਦੀ, ਜ਼ਿਲ੍ਹਾ?
ਬਰਨਾਲਾ ਜੀ।
ਠੀਕ ਆ ਬਾਈ, ਬਰਨਾਲੇ ਜ਼ਿਲ੍ਹੇ ਤੋਂ ਆਇਆ, ਹਮੀਦੀ ਪਿੰਡ ਤੋਂ। ਤੇ ਰਣਧੀਰ ਬਾਈ ਇਹ ਗੱਲ ਕਰੀਏ ਆਪਾਂ ਵੀ ਆਹ ਜਿਹੜੀ ਝੋਟੀ ਆ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ ਵੀਹ ਦਿਨ ਹੋ ਗਏ ਸੂਈ ਨੂੰ।
ਵੀਹ ਦਿਨ, ਠੀਕ ਆ।
ਹਾਂਜੀ।
ਤੇ ਬਾਈ ਦੁੱਧ ਇਸ ਟਾਈਮ ਕਿੰਨਾ ਗਾ?
ਦੁੱਧ ਵੀਰੇ ਇਸ ਟਾਈਮ ਦਾ ਨੈਟ ਸੋਲਾਂ ਕਿਲੋ ਤਿਆਰ ਹੈ ਜੀ।
ਸੋਲਾਂ, ਠੀਕ ਆ।
ਹਾਂਜੀ।
ਜੇ ਕੋਈ ਕਈ ਭਰਾ ਭਰਾ ਕਹਿੰਦਾ ਤਸੱਲੀ ਕਰਨੀ ਆ, ਕਰਾ ਦੋਗੇ?
ਘਰੇ ਆ ਕੇ ਭਾਵੇਂ ਚਾਰ ਡੰਗ ਚੋਵੇ ਜੀ, ਕੰਡੇ ਵਾਲਾ ਸੋਲਾਂ ਲੀਟਰ ਹੈ ਜੀ।
ਠੀਕ ਆ। ਤੇ ਰਣਧੀਰ ਇੱਕ ਵਾਰੀ ਬਾਈ ਨੰਬਰ ਬੋਲੀ ਆਪਣਾ।
ਆਪਣਾ ਅਠਾਨਵੇਂ ਸੱਤ ਸੌ ਉਣਹੱਤਰ ਜੀ, ਛਿਆਨਵੇਂ ਚਾਰ ਇਕਹੱਤਰ ਜੀ।
ਠੀਕ ਆ ਬਾਈ, ਰਣਧੀਰ ਦਾ ਇਹ ਨੰਬਰ ਆ, ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਬਾਈ ਜੇ ਰੇਟ ਦੇ ਦਿੰਦੇ, ਰੇਟ ਦੀ ਗੱਲ ਤੇ ਰੇਟ ਕੀ ਕਰਦਾ?
ਬਈ ਦੇਖੋ ਮੰਡੀ ਦਾ ਜਿਹੜਾ ਕੁਛ ਮਰਜ਼ੀ ਮੰਗੀ ਜਾਈਏ, ਆਪਾਂ ਇੱਕ ਵੀਹ ਦੀ ਝੋਟੀ ਦੇ ਦਿਆਂਗੇ।
ਇੱਕ ਵੀ ਦੇ ਦਿਆਂਗੇ, ਰੇਟ ਜਿੰਨਾ ਮਰਜ਼ੀ ਕਰਾ ਲੈ।
ਹਾਂਜੀ ਦੇ ਹਾਂ, ਰੇਟ ਤਾਂ ਆਪਾਂ ਡੇਢ ਲੱਖ ਕਰਾ ਲਓ ਭਾਵੇਂ ਸੱਠ ਲੱਖ ਮਾਰ ਤਾਣ ਕਰਾਂਗੇ ਬਈ ਜ਼ਰੂਰ।
ਠੀਕ ਆ। ਤੇ ਮਾਨਤਾਨ ਕਰੋਗੇ ਮਾੜਾ ਮੋਟਾ? ਠੀਕ ਆ।
ਤੇ ਬਾਕੀ ਬਾਈ ਇਹਦੀ ਜਿਹੜੀ ਆ ਦੂਜੇ ਨੰਬਰ ਤੇ ਝੋਟੀ ਤੋਰ ਕੇ ਦਿਖਾਈ ਸੀ ਆਪਾਂ, ਇਹ ਕਹਿ ਕੇ ਦੇਣਾ ਸੂਈ ਹੋਈ ਆ?
ਇਹ ਬਾਈ ਹਫਤੇ ਦੀ ਸੂਈ ਵੀ ਹੈ, ਥੱਲੇ ਬਾਰਾਂ ਲੀਟਰ ਦੁੱਧ ਹੈ, ਨੈਟ ਤਿਆਰ ਹੈ।
ਬਾਰਾਂ ਲੀਟਰ ਇਸ ਟਾਈਮ ਤਿਆਰ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੇ ਦੂ ਬਾਈ ਹੋਰ?
ਇਹ ਬਾਈ ਪਿਛਲੇ ਸੂਏ ਨੇ ਤੀਜੇ ਸੂਏ ਸੂਈ, ਆਪਣੇ ਕੋਲੇ ਚੌਦਾਂ ਲੀਟਰ ਦੁੱਧ ਦਿੱਤਾ ਜੀ।
ਠੀਕ ਆ, ਟਾਇਟ ਲੇਵੇ ਥੋੜੀ ਹੈ ਨਾ।
ਤੇ ਹਾਂ, ਲੇਵੇ ਦੀ ਟਾਈਟ ਆ ਜੀ।
ਠੀਕ ਆ, ਤੇ ਬਾਰਾਂ ਹੁਣ ਮੌਕੇ ਤੇ ਤਿਆਰ ਆ।
ਆਪਾਂ ਜਮਾ ਤਸੱਲੀ ਕਰਾ ਦਾਂਗੇ ਵੀਰੇ।
ਠੀਕ ਆ, ਤੇ ਇਹਦਾ ਬਾਈ ਕੀ ਰੇਟ ਕਰਤਾ?
ਇਹਦਾ ਹਾਂ ਨਾ ਵੀਰੇ ਆਪਾਂ ਇੱਕ ਦਸ ਦੀ ਦੇ ਦਾਂਗੇ।
ਠੀਕ ਆ ਦੋਸਤੋ, ਇਹਦਾ ਇੱਕ ਲੱਖ ਦਸ ਹਜ਼ਾਰ ਬਾਈ ਕਹਿੰਦਾ ਦੇਣੀ ਆ ਹਨਾ।
ਹਾਂਜੀ
ਤੇ ਹਫਤੇ ਦੀ ਸੂਈ ਹੋਈ ਆ। ਤੇ ਬਾਕੀ ਮਾਨਤਾਨ ਹੋ ਜੂ ਬਾਈ?
ਹਾਂਜੀ, ਮਗਰ ਕੋਹੇ ਨੂਰ ਦੀ ਕੱਟੀ ਹੈ ਜੀ।
ਠੀਕ, ਕੱਟੀ ਆ ਕੋਹੇ ਨੂਰ ਦੀ ਬਾਈ ਕਹਿੰਦਾ ਬਾਕੀ ਕੱਟੀ ਆ, ਪੂਰਾ ਤਸੱਲੀ ਵਾਲਾ ਟੀਕਾ ਭਰਾਇਆ ਹੋਇਆ।
ਹਾਂਜੀ, ਕੋਹੇ ਨੂਰ ਦੀ ਹੈ।
ਕੋਹੇ ਨੂਰ ਜਿਹੜਾ ਲక్ష్ਮੀ ਫਾਰ ਡੇਅਰੀ ਫਾਰਮਾਂ ਦਾ ਸਾਹਣ, ਉਹਦੀ ਕੱਟੀ ਆ।
ਇਹਦਾ ਇੱਕ ਚਾਲੀ ਮੰਗੇ।
ਤੇ ਬਾਕੀ ਇੱਕ ਲੱਖ ਦੀ ਬਾਈ ਕਹਿੰਦਾ ਦੇਣੀ ਆ ਤੇ ਮਾਨਤਾਨ ਜ਼ਰੂਰ ਹੋ ਜੂ ਮੌਕੇ ਤੇ। ਇੱਕ ਵਾਰੀ ਐਡਰੈਸ ਹੋਰ ਬੋਲ ਦਿਓ ਬਾਈ।
ਪਿੰਡ ਹਮੀਦੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ,
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਉਣਹੱਤਰ ਜੀ ਛਿਆਨਵੇਂ ਚਾਰ ਇਕਹੱਤਰ।
ਠੀਕ ਆ। ਲੈ ਬਾਈ ਇਹਦੀ ਇੰਨਾ ਸੰਪਰਕ ਕਰ ਲਿਓ ਤੁਸੀਂ, ਦੋਨੇ ਝੋਟੀਆਂ ਚੰਗੀਆਂ ਨੇ। ਤੇ ਇਹਦੇ ਥੱਲੇ ਪ੍ਰੋਪਰ ਜਿਹੜਾ ਸੋਲਾਂ ਕਿਲੋ ਬਾਈ ਕਹਿੰਦਾ ਤਿਆਰ ਆ ਮੌਕੇ ਦਾ। ਤੇ ਬਾਕੀ ਤਸੱਲੀ ਦੋ ਟਾਈਮ ਤੁਸੀਂ ਕਰਨੀ ਆ ਤੇ ਬਾਈ ਨਾਲ ਸੰਪਰਕ ਕਰ ਲਿਓ ਦੋਸਤੋ। ਲੈ ਵੀ ਦੋਸਤੋ, ਅੱਜ ਦੀ ਜਿਹੜੀ ਵੀਡੀਓ ਦੇਖੀ ਤੁਸੀਂ ਮੌੜ ਮੰਡੀ ਦੀ, ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਤੇ ਮਿਲਾਂਗੇ ਜਲਦੀ ਨਵੀਂ ਮੰਡੀ ਦੇ ਨਾਲ, ਤੇ ਤਬ ਤੱਕ ਲਈ ਦਿਓ ਇਜਾਜ਼ਤ, ਜਲਦੀ ਮਿਲਦੇ ਹਾਂ ਕਿਸੇ ਨਵੀਂ ਜਿਹੀ ਮੰਡੀ ਦੇ ਨਾਲ।